ਰੈਫਰੈਂਡਮ ਨੇ ਇਹ ਸੁਨੇਹਾ ਲਾਇਆ ਹੈ ਕਿ ਸਿੱਖ ਫੌਜੀ, ਭਾਰਤ ਦੀ ਫੌਜ ਹਿੰਦੁਸਤਾਨ 'ਚ ਜੋ ਹੈ, ਉਹ ਪਾਕਿਸਤਾਨ ਦੇ ਖਿਲਾਫ ਹਥਿਆਰ ਨਹੀਂ ਚੁੱਕੇਗਾ।
ਹੂੰ
ਨਤੀਜੇ ਵਜੋਂ ਪਾਕਿਸਤਾਨ ਦੀ ਫਤਿਹ ਹੁੰਦੀ ਹੈ ਔਰ ਹਿੰਦੁਸਤਾਨ ਦੀ ਇਸ ਛੋਟੀ ਜੰਗ ਦੇ ਵਿੱਚ ਹਾਰ ਹੁੰਦੀ ਹੈ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਘੱਟੋ ਘੱਟ ਅਠਾਰਾਂ ਤੋਂ ਤੀਹ ਜਿਹੜੇ ਸਿੱਖ ਫੌਜੀ ਹੈ, ਉਹਨਾਂ ਨੂੰ ਇਨਵੈਸਟੀਗੇਸ਼ਨ ਕੀਤੀ ਉਹਨਾਂ ਤੇ।
ਹੂੰ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ sikhs for justice ਦੇ ਲੀਡਰ ਨੇ ਬਹੁਤ ਅਹਿਮ ਕਿਸਮ ਦੀ ਇੱਕ ਗੱਲ, ਚੀਜ਼ ਸ਼ੇਅਰ ਕੀਤੀ ਹੈ ਸਿੱਖਾਂ ਬਾਰੇ 'ਚ, ਸਿੱਖ ਫੌਜੀਆਂ ਬਾਰੇ 'ਚ। ਇੱਥੇ ਜੀ ਕਿਹਾ ਜਾਂਦਾ ਪਿਆ ਕਿ ਸਿੱਖ ਫੌਜੀਆਂ ਨੇ ਬਗਾਵਤ ਦਾ ਐਲਾਨ ਕੀਤਾ ਹੈ। ਇੱਥੇ ਜੀ ਸੁਨੇਹਾ ਆਉਂਦੇ ਪਏ ਨੇ ਕਿ ਅਸੀਂ ਭਾਰਤੀ ਫੌਜ ਦੇ ਖਿਲਾਫ ਜਾ ਕੇ ਪਾਕਿਸਤਾਨ ਦੀ ਫੌਜ ਦੇ ਨਾਲ ਲੜ ਰਲ ਕੇ ਲੜਨ ਨੂੰ ਤਿਆਰ ਹਾਂ। ਤੇ ਕੀ ਇੱਥੇ ਪਾਕਿਸਤਾਨ ਦੀ ਫੌਜ ਇੰਡੀਆ ਦੇ ਕਬਜ਼ੇ ਦੇ ਵਿੱਚ ਜਿਹੜਾ ਪੰਜਾਬ ਹੈ, ਉਹਨੂੰ ਆਜ਼ਾਦ ਕਰਾਉਣ ਨੂੰ ਤਿਆਰ ਹੈ? ਕੀ ਪਾਕਿਸਤਾਨ ਦੀ ਫੌਜ ਕਸ਼ਮੀਰ ਨੂੰ ਆਜ਼ਾਦ ਕਰਾਉਣ ਲਈ ਤਿਆਰ ਹੈ? ਇੱਥੇ ਸਿੱਖ ਫੌਜੀਆਂ ਦਾ ਵੱਡਾ ਐਲਾਨ ਸਾਹਮਣੇ ਆ ਗਿਆ। ਹਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਨੀ ਆ। ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ, ਫਿਰ ਇਹਦੇ ਤੇ ਮਜ਼ੀਦ ਗੱਲ ਕਰਨੀ ਆ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
आपने हमें भारतीय फौज में सिख फौजियों की बगावत की खबर दी। आपने कहा कि सौ से ज़्यादा सिख फौजी कश्मीर और खालिस्तान की आज़ादी के लिए पाक फौज के साथ मिलने के लिए तैयार हैं। ये आ, क्या मुतालबात हो सकते हैं इन लोगों के?
ਸਭ ਤੋਂ ਪਹਿਲਾਂ ਪਾਕਿਸਤਾਨ ਦੇ ਆਵਾਮ, ਸਰਕਾਰ ਤੇ ਫੌਜ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਭੈਣ ਇਹ ਹੈ ਕਿ ਜਦੋਂ sikhs for justice Khalistan referendum ਨੇ ਇਹ ਸੁਨੇਹਾ ਲਾਇਆ ਕਿ ਸਿੱਖ ਫੌਜੀ, ਭਾਰਤ ਦੀ ਫੌਜ ਹਿੰਦੁਸਤਾਨ 'ਚ ਜੋ ਹੈ, ਉਹ ਪਾਕਿਸਤਾਨ ਦੇ ਖਿਲਾਫ ਹਥਿਆਰ ਨਹੀਂ ਚੁੱਕੇਗਾ।
हम्म
ਨਤੀਜੇ ਵਜੋਂ ਪਾਕਿਸਤਾਨ ਦੀ ਫਤਿਹ ਹੁੰਦੀ ਹੈ ਔਰ ਹਿੰਦੁਸਤਾਨ ਦੀ ਇਸ ਛੋਟੀ ਜੰਗ ਦੇ ਵਿੱਚ ਹਾਰ ਹੁੰਦੀ ਹੈ।
ਹੂੰ
हम्म
ਉਸ ਤੋਂ ਬਾਅਦ ਇਹਨਾਂ ਨੇ ਘੱਟੋ ਘੱਟ ਅਠਾਰਾਂ ਤੋਂ ਤੀਹ ਜਿਹੜੇ ਸਿੱਖ ਫੌਜੀ ਹੈ, ਉਹਨਾਂ ਨੂੰ ਇਨਵੈਸਟੀਗੇਸ਼ਨ ਕੀਤੀ
हम्म
ਬਿਲਕੁਲ ਲੜਨਗੇ।
ਉਹਨਾਂ ਤੇ, ਤੇ ਅਠਾਰਾਂ ਜਿਹੜੇ ਆ ਇਸ ਵਕਤ ਉਹ ਇਹਨਾਂ ਨੇ ਸਸਪੈਂਡ ਕੀਤੇ ਆ ਤੇ ਉਹਨਾਂ ਦਾ ਕੋਰਟ ਮਾਰਸ਼ਲ ਹੋ ਸਕਦਾ ਹੈ।
हम्म
ਔਰ ਮੇਰੇ ਕੋਲ ਸੌ ਤੋਂ ਵੱਧ ਜਿਹੜੇ ਸਿੱਖ ਫੌਜੀ ਹੈ, ਉਹਨਾਂ ਦਾ ਸੁਨੇਹਾ ਆਇਆ ਹੋਇਆ ਹੈ ਕਿ ਅਸੀਂ ਜੇ ਹਥਿਆਰ ਚੁੱਕ ਕੇ ਪਾਕਿਸਤਾਨ ਦੀ ਫੌਜ ਦੇ ਨਾਲ ਰਲਦੇ ਹਾਂ, ਕੀ ਪਾਕਿਸਤਾਨ ਦੀ ਫੌਜ ਤਿਆਰ ਹੈ ਕਸ਼ਮੀਰ ਜਾਂ ਜਿਹੜਾ ਹਿੰਦੁਸਤਾਨ ਦੇ ਕਬਜ਼ੇ 'ਚ ਪੰਜਾਬ ਹੈ, ਉਸ ਨੂੰ ਆਜ਼ਾਦ ਕਰਵਾਉਣ ਵਾਸਤੇ ਸਾਡੇ ਨਾਲ ਉਹ ਲੜਨਗੇ? ਹਾਂ ਜਾਂ ਨਾ 'ਚ ਜਵਾਬ ਲੈ ਕੇ ਦਿਓ।
राइट। सो भारतीय फौज में कुछ सिख फौजियों ने जंग में हिस्सा नहीं लिया तो उनके खिलाफ बगावत का मुकदमा दर्ज कर दिया गया है।
ਹੂੰ
सिख कम्युनिटी के कुछ लोगों को ज़बरदस्ती खालिस्तान के खिलाफ रैलीज निकालने पर मजबूर किया जा रहा है। आ, क्या सिख फौजियों की साथ जो ट्रीटमेंट है या जो ये एक मुतालबात हैं, ये फौजी क़यादत या फ़ौज के ऊपर भी असरअंदाज होगी?
ਮੈਨੂੰ ਸਮਝ ਨਹੀਂ ਆਈ, ਆਖਰ 'ਚ ਕੀ ਪੁੱਛਿਆ ਭੈਣ ਤੁਸੀਂ?
जी, कि ये जो इख्तलाफात नज़र आ रहे हैं, उससे क्या पूरी फौजी क़यादत के ऊपर भी इम्पैक्ट हो सकता है इसका?
ਬਿਲਕੁਲ, ਉਹਦੇ 'ਚ ਇਦਾਂ ਹੋ ਰਿਹਾ ਕਿ ਹਿੰਦੁਸਤਾਨ ਦੀ ਫੌਜ ਦੇ ਵਿੱਚ ਜਿੰਨੇ ਵੀ ਸਿੱਖ ਫੌਜੀ ਹੈ, specially I think fifteenth infantry regiment ਜਿਹੜੀ ਉੱਥੇ ਹੈਗੀ ਹੈ, ਟੈਰੀਟੋਰੀਅਲ ਆਰਮੀ ਦੇ ਸਿੱਖ ਫੌਜੀ ਹੈ ਔਰ ਜਿਹੜੇ ਰਾਸ਼ਟਰੀ ਰਾਈਫਲਸ ਦੇ ਸਿੱਖ ਫੌਜੀ ਜੰਮੂ 'ਚ ਲੱਗੇ ਹੋਏ ਹੈ, ਉਹਨਾਂ ਤਕਰੀਬਨ ਤਕਰੀਬਨ ਇੱਕ ਹਜ਼ਾਰ ਜਿਹੜਾ ਫੌਜੀ ਹੈ ਸਿੱਖ, ਉਹਨਾਂ ਦੀ ਉਹਨਾਂ ਨੇ ਇਨਵੈਸਟੀਗੇਸ਼ਨ 'ਚ ਪਾਇਆ ਹੋਇਆ।
हम्म हम्म हम्म
ਔਰ ਅੰਦਰ ਖਾਤੇ ਇਹ ਗੱਲ ਚੱਲਦੀ ਪਈ ਹੈ ਸਿੱਖ ਫੌਜੀਆਂ 'ਚ ਕਿ ਅਸੀਂ ਇਹ ਨਰਿੰਦਰ ਮੋਦੀ ਦੀ ਤੇ ਹਿੰਦੁਸਤਾਨ ਦੀ ਜਿਹੜੀ ਰਾਜਨੀਤਿਕ ਲੜਾਈ ਹੈ, ਅਸੀਂ ਇਹ ਲੜਾਈ ਜਿਹੜੀ ਹੈ ਨਹੀਂ ਕਰਨੀ ਪਾਕਿਸਤਾਨ ਦੇ ਨਾਲ, ਕਿਉਂਕਿ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਇਹ ਉੱਨੀ ਸੌ ਇਕਹੱਤਰ ਨਹੀਂਗਾ, ਨਾ ਹੀ ਉੱਨੀ ਸੌ ਪੈਂਹਠ ਹੈ, ਇਹ ਵੀਹ ਸੌ ਪੱਚੀ ਹੈ।
हम्म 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 हम्म
ਇਹ ਉਹ ਹਿੰਦੁਸਤਾਨ ਦੀ ਫੌਜ ਹੈ ਜਿਹੜੀ ਅਸੀਂ ਉਹਨਾਂ ਨੂੰ ਸਮਝਾ ਚੁੱਕੇ ਹਾਂ ਕਿ ਇਹ ਇਕਤਾਲੀਵਾਂ ਸਾਲ ਹੈ ਇਸ ਵਾਰ ਛੇ ਜੂਨ, ਜਦੋਂ ਇਸੇ ਹਿੰਦੁਸਤਾਨ ਦੀਆਂ ਸੱਤਰ ਹਜ਼ਾਰ ਫੌਜਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ।
हम्म हम्म
ਇਹ ਆਦਮਪੁਰ ਸਟੇਸ਼ਨ ਹੈ ਜਿੱਥੇ ਅੱਜ ਉਹਨਾਂ ਨੇ ਪਾਕਿਸਤਾਨ ਤੋਂ ਪਾਕਿਸਤਾਨ ਤੇ ਹਮਲਾ ਇਸੇ ਆਦਮਪੁਰ ਸਟੇਸ਼ਨ ਤੋਂ ਕੀਤਾ ਉਹਨਾਂ ਨੇ।
हम्म
ਔਰ ਇਹੀ ਆਦਮਪੁਰ ਸਟੇਸ਼ਨ ਤੋਂ ਉਸ ਵਕਤ ਹੈਲੀਕਾਪਟਰ ਚੱਲ ਕੇ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਨੇ ਉਹਨਾਂ ਨੇ ਗੋਲਾਬਾਰੀ ਕੀਤੀ ਸੀ।
हम्म
ਤੋਂ ਹਿੰਦੁਸਤਾਨ ਦੀ ਫੌਜ 'ਚ ਜਿਹੜਾ ਸਿੱਖ ਫੌਜੀ ਹੈ ਉਹ ਬਗਾਵਤ ਦੇ ਉੱਤੇ ਉਤਰ ਆਇਆ ਹੈ, ਉਹ ਹਿੰਦੁਸਤਾਨ ਦੇ ਨਾਲ ਰਲ ਕੇ ਪਾਕਿਸਤਾਨ ਤੇ ਹਮਲਾ ਨਹੀਂ ਕਰੇਗਾ, ਨਾ ਕਰਨਾ ਚਾਹੁੰਦਾ।
हम्म हम्म वेरी इंटरेस्टिंग। बट भारतीय वज़ीर आज़म तो बार बार ये बात कर रहे हैं, वो कह रहे हैं ऑपरेशन सिंदूर ख़त्म ही नहीं हुआ। सो क्या ये दोबारा कोई हमला होने जा रहा है?
ਦੇਖੋ, ਜਿਹੜਾ ਨਰਿੰਦਰ ਮੋਦੀ ਹੈ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, right now he has landed in uh, I C U, which is an emergency.
hmm
He is on the his last breath, he is on the death bed. ਉਹਦੀ ਰਾਜਨੀਤਿਕ ਮੌਤ ਹੋ ਚੁੱਕੀ ਹੈ। ਆਪਰੇਸ਼ਨ ਸੰਦੂਰ ਜਿਹੜਾ ਹੈ, ਜੇ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਮਸਜਿਦਾਂ ਤੇ ਹਮਲਾ ਕਰਦੇ ਹੋ ਤੇ ਛੋਟੇ ਛੋਟੇ ਬੱਚੇ ਤੇ ਬੀਬੀਆਂ ਜਿਹੜੀਆਂ ਉਹਨਾਂ ਨੂੰ ਕਤਲ ਕਰ ਦਿੰਦੇ ਹੋ ਖੁੱਲੇਆਮ, ਤੇ ਤੁਸੀਂ ਕਹਿੰਦੇ ਹੋ ਜੀ ਅਸੀਂ ਅੱਤਵਾਦੀਆਂ ਤੇ ਹਮਲੇ ਕੀਤੇ ਆ।
ਹਮ ਹਮ ਹਮ
ਔਰ ਅੱਜ ਉਹਨੇ ਪੂਰੇ ਪਾਕਿਸਤਾਨ ਦੇ ਆਵਾਮ ਨੂੰ, ਕਿਉਂਕਿ ਜਿਹੜੀ ਪਾਕਿਸਤਾਨ ਦੀ ਜਿੱਤ ਹੋਈ ਹੈ ਔਰ ਪਾਕਿਸਤਾਨ ਦੀ ਫਤਿਹ ਹੋਈ ਹੈ, ਉਹਦੇ 'ਚ ਅੱਲਾ ਦਾ ਹੱਥ ਤਾਂ ਹੈ, ਪਰ ਜਿਹੜਾ ਤੁਹਾਡਾ ਆਵਾਮ ਹੈ, ਜਿਹੜਾ ਤੁਹਾਡਾ ਯੂਥ ਹੈ, ਉਹ ਤੁਹਾਡੇ ਨਾਲ ਖਲੋਤਾ ਸੀ।
ਹਮ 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 ਹਮ
ਮੋਦੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਰੋਟੀ ਖਾਓ ਜਾਂ ਫਿਰ ਗੋਲੀ ਖਾਓ।
ਹਮ
ਸੋ ਅਸੀਂ ਤੁਹਾਡੇ ਚੈਨਲ ਤੋਂ ਐਲਾਨ ਕਰਦੇ ਹਾਂ ਨਰਿੰਦਰ ਮੋਦੀ ਨੂੰ ਤੇ ਹਿੰਦੁਸਤਾਨ ਨੂੰ ਵੀ ਤੂੰ ਪਾਕਿਸਤਾਨ ਦੇ ਆਵਾਮ ਤੇ ਗੋਲੀ ਚਲਾਉਣ ਦਾ ਜੇ ਦਮ ਰੱਖਦਾ ਹੈ ਤੇ ਤੂੰ ਪੰਜਾਬ ਦੇ ਵਿੱਚੋਂ ਤੇ ਸਿੱਖ ਦੇ ਸਾਹਮਣੇ ਨਿਕਲ ਕੇ ਵਿਖਾ, ਫਿਰ ਅਸੀਂ ਵੇਖਾਂਗੇ ਗੋਲੀ ਜਿਹੜੀ ਹੈ ਜਨਮ ਸਥਾਨ ਪਾਕਿਸਤਾਨ ਤੇ ਪਹੁੰਚਦੀ ਆ ਜਾਂ ਲਾਸ਼ਾਂ ਤੁਹਾਡੀਆਂ ਇਸ ਹਿੰਦੁਸਤਾਨ ਦੀ ਫੌਜਾਂ ਦੀਆਂ ਅਸੀਂ ਪੰਜਾਬ ਦੇ ਵਿੱਚ ਢੇਰ ਲਾ ਦਿਆਂਗੇ।
Very interesting. सो दूसरी तरफ हम देख रहे हैं कि सिख कम्युनिटी की जानिब से एक हफ्ता पहले मोदी के खिलाफ आलमी अदालत में मुकदमा चलाने का मुतालबा किया था कि मोदी ने punjab में तीन जजेस समेत बहुत से अफसरान कत्ल करवाए हैं। हमने देखा है कि कत्ल के मुलज़मात, खासकर क्रॉस बॉर्डर असैसिनेशन के इल्ज़ामात रखे लगे हैं भारत पर, मोदी जी जब प्राइम मिनिस्टर थे उस वक्त। ये तो आपने डायरेक्ट उन्हीं पर इल्ज़ाम लगा दिया, ये ज़रा समझाइएगा।
ਮੈਨੂੰ ਭੈਣ ਉਸ ਮਸਲੇ ਬਾਰੇ ਨਹੀਂ ਜ਼ਿਆਦਾ ਪਤਾ, ਕਿਉਂਕਿ ਜਿਹੜਾ ਵੀ ਕੋਈ ਕਾਨੂੰਨੀ ਕਾਰਵਾਈ ਹੋਈ ਹੈ, ਅਸੀਂ ਸਿੱਖਸ ਫਾਰ ਜਸਟਿਸ ਜਾਂ ਖਾਲਿਸਤਾਨ ਰੈਫਰੈਂਡਮ ਵਾਲੇ ਇਸ ਵਕਤ ਸਿਰਫ ਭਾਰਤੀ ਕਬਜ਼ੇ ਵਾਲੇ punjab ਨੂੰ ਆਜ਼ਾਦ ਕਰਾਉਣ ਦੀ ਮੁਹਿੰਮ ਚਲਾਉਂਦੇ ਪਏ ਹਾਂ।
हम्म हम्म
ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਕੰਮ ਹੈ ਕਿ ਮੋਦੀ ਨੂੰ ਕਿਸੇ ਕੋਰਟ 'ਚ ਲੈ ਜਾਈਏ ਜਾਂ ਕਿਸੇ ਰਾਜਨਾਥ ਨੂੰ ਫੜ ਲਈਏ, ਇਸ ਤੋਂ ਅਸੀਂ ਇਸ ਵਕਤ ਬਾਹਰ ਹਾਂ।
ਹੂੰ
हम्म
ਜਿਹੜੀ ਅਸੀਂ ਲਾਬਿੰਗ ਕਰਦੇ ਪਏ ਹਾਂ ਉਹ ਇਹ ਹੈ ਕਿ ਪਾਕਿਸਤਾਨ ਦੇ ਖਿਲਾਫ ਹਿੰਦੁਸਤਾਨ ਦੇ ਵਫਦ ਅਮਰੀਕਾ 'ਚ ਵੀ ਆਏ ਹੋਏ ਆ, ਇੱਥੇ ਯੂਕੇ 'ਚ ਵੀ ਆ, ਯੂਰਪ 'ਚ ਵੀ ਆ।
ਬਿਲਕੁਲ ਲੜਨਗੇ।
हम्म
ਅਸੀਂ ਉਹਨਾਂ ਦੇ ਖਿਲਾਫ ਇਹਨਾਂ ਮੁਲਕਾਂ ਦੀਆਂ ਸਰਕਾਰਾਂ ਦੇ ਕੋਲ ਲਾਬੀ ਕਰਦੇ ਪਏ ਹਾਂ ਕਿ ਇਹ ਉਹ ਦਹਿਸ਼ਤਗਰਦ ਹਿੰਦੁਸਤਾਨ ਦੇ ਪਾਰਲੀਮੈਂਟੇਰੀਅਨ ਹੈ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜੂਨ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਉਹਨੂੰ ਜਸਟੀਫਾਈ ਕੀਤਾ। ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ ਤੀਹ ਹਜ਼ਾਰ ਤੋਂ ਵੱਧ ਨਸਲਕੁਸ਼ੀ ਹੋਈ ਤੇ ਇਹ ਸ਼ਸ਼ੀ ਥਰੂਰ ਤੇ ਜਿਹੜਾ ਇਹਦੇ ਨਾਲ ਤਰਨਜੀਤ ਸੰਧੂ ਆਇਆ, ਇਹ ਜਸਟੀਫਾਈ ਕਰਦਾ ਉਹਨਾਂ ਨੂੰ।
ਹੂੰ
ਅਸੀਂ ਤਾਂ ਸਿਰਫ ਆਜ਼ਾਦੀ
ये ये एक ਮਿੰਟ ਇੱਕ ਮਿੰਟ ਇੱਕ ਮਿੰਟ, ये बड़ी खबर है। आपने कहा कि शशि थरूर जो कि वफ्द लीड कर रहे हैं भारत का, वो सपोर्ट करते रहे सिखों के साथ पर्सिक्यूशन।
ਸਿੱਖਾਂ ਦਾ ਸਿੱਖਾਂ ਦੇ ਖਿਲਾਫ ਉਸ ਜਿਹੜਾ ਸ਼ਸ਼ੀ ਥਰੂਰ ਹੈ, ਉਹ ਇੰਡੀਅਨ ਨੈਸ਼ਨਲ ਕਾਂਗਰਸ ਜਿਹਦਾ ਗਾਂਧੀ ਫੇਸ ਸੀ, ਇੰਦਰਾ ਗਾਂਧੀ ਸੀ, ਉਹਨਾਂ ਦਾ ਇਹ ਬੱਚਾ ਹੈ।
हम्म हम्म
ਇਹ ਉਹਨਾਂ ਦਾ ਬੱਚਾ ਹੈ। ਜਦੋਂ ਜੂਨ ਚੁਰਾਸੀ ਦੇ ਵਿੱਚ ਹਮਲਾ ਹੋਇਆ, ਤੁਸੀਂ ਇਹਦੀਆਂ ਜਾ ਕੇ ਸਾਰੀਆਂ ਸਟੇਟਮੈਂਟਸ ਚੈੱਕ ਕਰ ਲਓ। ਇਸ ਨੇ ਨਵੰਬਰ ਉੱਨੀ ਸੌ ਚੁਰਾਸੀ, ਜੂਨ ਉੱਨੀ ਸੌ ਚੁਰਾਸੀ ਸਿੱਖਾਂ ਦੀ ਕਤਲੋਗਾਰਤ, ਦਰਬਾਰ ਸਾਹਿਬ ਤੇ ਹਮਲਾ ਆਪਣੇ ਸਮੇਂ ਇਹ ਜਸਟੀਫਾਈ ਕਰਦਾ ਰਿਹਾ ਕਿ ਅੰਦਰ ਜੂਨ ਦੇ ਵਿੱਚ ਚੁਰਾਸੀ ਚ ਉੱਥੇ ਅੱਤਵਾਦੀ ਸੀ।
हम्म
ਨਵੰਬਰ ਚੁਰਾਸੀ 'ਚ ਜਿਹੜੀ ਛੋਟੇ ਛੋਟੇ ਬੱਚੇ ਮਾਰੇ ਗਏ ਆ, ਸਾਡੀ ਵਿਡੋ ਕਾਲੋਨੀ ਬਣੀ ਹੈ, ਇਸਨੇ ਜਸਟੀਫਾਈ ਕੀਤਾ ਕਿ ਜਦੋਂ ਇੱਕ ਐਡੀ ਵੱਡੀ ਇੰਦਰਾ ਗਾਂਧੀ ਵਰਗੀ ਰਾਜਨੀਤਿਕ ਜਿਹੜੀ ਹੈ ਉਹਦਾ ਕਤਲ ਹੁੰਦਾ ਹੈ ਤੇ ਉਹਦਾ ਇਫੈਕਟ ਹੁੰਦਾ ਹੈ।
हम्म
ਇਹ ਉਹ ਲੋਕ ਹੈ ਜਿਹੜੇ ਜਸਟੀਫਾਈ ਕਰਦੇ ਆ ਜੈਨੋਸਾਈਡ ਨੂੰ।
हम्म
ਅੱਜ ਇਹ ਦੁਨੀਆ 'ਚ ਪਹੁੰਚੇ ਹੋਏ ਆ ਜਸਟੀਫਾਈ ਕਰਨ ਵਾਸਤੇ ਕਿ ਜੀ ਅਸੀਂ ਮਸਜਿਦਾਂ ਤੇ ਜਿਹੜਾ ਹਮਲਾ ਕੀਤਾ, ਛੋਟੇ ਛੋਟੇ ਬੱਚੇ ਮਾਰੇ ਆ। ਸੋ ਇਹ ਇਹਨਾਂ ਦੀ ਫਿਤਰਤ ਹੈ।
हम्म
ਇਹ ਹਿੰਦੂਤਵਾਦੀ ਹਿੰਦੁਸਤਾਨ ਦੀ, ਚਾਹੇ ਉਹ ਕਾਂਗਰਸ ਦੇ ਬੰਦੇ ਹੈ, ਚਾਹੇ ਉਹ ਬੀਜੇਪੀ ਦੇ ਜਾਂ ਆਰਐਸਐਸ ਦੇ ਹੈ, ਪਾਕਿਸਤਾਨ ਦਾ ਸਿੱਖ ਦਾ ਜਿਹੜਾ ਦੁਸ਼ਮਣ ਹੈ ਉਹ ਹਿੰਦੁਸਤਾਨ ਦਾ ਸਿਸਟਮ ਹੈ, ਹਿੰਦੁਸਤਾਨ ਦਾ ਸੰਵਿਧਾਨ ਹੈ ਤੇ ਸ਼ਸ਼ੀ ਥਰੂਰ ਉਸ ਨੂੰ ਸਾਹਮਣੇ ਲੈ ਕੇ ਆ ਰਿਹਾ ਇਸ ਵਕਤ।
हम्म शशि थरूर कैसा परफॉर्म कर रहे हैं आप इस वक्त आपके मुल्क में ही हैं, उन्होंने शदीद तनकीद की है प्रेसिडेंट डोनाल्ड ट्रंप पर।
ਨਹੀਂ, ਹਜੇ ਸ਼ਸ਼ੀ ਥਰੂਰ ਜਿਹੜਾ ਅਮਰੀਕਾ 'ਚ ਡੈਲੀਗੇਸ਼ਨ ਲੈ ਕੇ ਪਹੁੰਚਿਆ ਸੀ, ਪਰ ਉਹ ਅਲੱਗ-ਅਲੱਗ ਮੁਲਕਾਂ 'ਚ ਪਹੁੰਚੇ ਹੋਏ ਹੈ, ਹਜੇ ਅਮਰੀਕਾ 'ਚ ਉਹਨਾਂ ਨੇ ਮੀਟਿੰਗਸ ਨਹੀਂ ਕੀਤੀਆਂ। ਪਰ ਇਹ ਉਹ ਸ਼ਸ਼ੀ ਥਰੂਰ ਹੈ ਜਿਹੜਾ ਕਿ ਕੁਐਸਚਨ ਕਰਦਾ ਸਾਡੇ ਪ੍ਰੈਜ਼ੀਡੈਂਟ ਟਰੰਪ ਦੀ ਇੰਟੈਲੈਕਟ ਨੂੰ। ਜੇ ਉਹ ਪ੍ਰੈਜ਼ੀਡੈਂਟ ਟਰੰਪ ਨੂੰ ਸਮਝਦਾ ਹੀ ਨਹੀਂ ਵੀ ਉਹ ਕਾਬਲ ਹੈ, ਫਿਰ ਇੱਥੇ ਲੈਣ ਕੀ ਆਏ ਹੈ? ਫਿਰ ਕਿਹਨੂੰ ਸਮਝਾਣਾ ਉਹਨਾਂ ਨੇ?
हाँ, सो
ਔਰ ਉਸ ਦਾ ਜਵਾਬ ਔਰ ਉਸ ਦਾ ਜਵਾਬ ਪਰ ਬਹੁਤ ਜ਼ਰੂਰੀ ਹੈ, ਉਸ ਦਾ ਜਵਾਬ ਕੱਲ ਸੈਕਟਰੀ ਰੂਬੀਓ ਨੇ ਦੇ ਦਿੱਤਾ ਕਿ ਜਿੰਨੇ ਵੀ ਫਾਰਨ ਆਫੀਸ਼ੀਅਲਸ ਹੈ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਆ ਹਿਊਮਨ ਰਾਈਟਸ ਵਾਇਲੇਸ਼ਨ ਦੇ, freedom of speech and expressions ਦੇ ਜਾਂ ਝੂਠੇ ਕੇਸ ਪਾਉਣ ਦੇ, ਜਿੱਦਾਂ ਇਹਨਾਂ ਨੇ ਮੇਰੇ ਤੇ ਕੀਤਾ ਹੋਇਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਕੇਸ ਪਾਏ, ਉਹਨਾਂ ਦੇ ਵੀਜ਼ੇ ਵੀਜ਼ੇ ਅੱਗੇ ਤੋਂ ਇਹਨਾਂ ਨੇ ਰੱਦ ਕਰ ਦੇਣੇ ਆ। ਇਹ ਡਾਇਰੈਕਟ ਸੁਨੇਹਾ ਜਿਹੜਾ ਹੈ ਸ਼ਸ਼ੀ ਥਰੂਰ ਨੂੰ ਹੈ, ਨਰਿੰਦਰ ਮੋਦੀ ਨੂੰ ਹੈ, ਅਮਿਤ ਸ਼ਾਹ, ਰਾਜਨਾਥ ਤੇ ਤਰਨਜੀਤ ਸੰਧੂ ਨੂੰ ਹੈ ਕਿ ਇਹ ਉਹਨਾਂ ਦਾ ਆਖਰੀ ਸਫ਼ਰ ਹੋਏਗਾ, ਇਸ ਤੋਂ ਬਾਅਦ ਉਹ ਅਮਰੀਕਾ ਨਹੀਂ ਆ ਸਕਦੇ।
ओके, बट कितना आपको लाइकली लग रहा है कि एक और अटैक कर देगा भारत?
ਇਹ ਤਾਂ ਜੀ ਹੁਣ ਪਾਕਿਸਤਾਨ ਆਰਮੀ ਤੇ ਜਾਂ ਫਿਰ ਹਿੰਦੁਸਤਾਨ ਦੀ ਫੌਜ ਨੂੰ ਪੁੱਛਣਾ ਪਏਗਾ, ਪਰ ਮੈਂ ਆਪਣੇ ਤਜਰਬੇ ਨਾਲ ਦੱਸ ਸਕਦਾ ਕਿ ਉਹ ਬਲੈਕ ਆਊਟ ਦੀ ਜਿਹੜੀ ਹੈ ਰਿਹਰਸਲ ਮੌਕ ਦੁਬਾਰਾ ਕਰਦੇ ਪਏ ਹੈ, ਜਿਸ ਦਾ ਮਤਲਬ ਹੈ ਵੀ ਪਹਿਲਾਂ ਉਹਨਾਂ ਨੇ ਹਨੇਰੇ ਦੇ ਵਿੱਚ ਲੁੱਕ ਕੇ ਮਸਜਿਦਾਂ ਤੇ ਹਮਲਾ ਕੀਤਾ ਸੀ, ਹੁਣ ਮੋਦੀ ਕਹਿੰਦਾ ਜੀ ਮੈਂ ਪਾਕਿਸਤਾਨ ਦੀ ਆਵਾਮ ਦੀ ਕਤਲੋਗਾਰਤ ਕਰਾਂਗਾ। ਸੋ ਤੁਸੀਂ ਇਹ ਗੱਲ ਮੰਨ ਕੇ ਚੱਲੋ ਤੇ ਪਾਕਿਸਤਾਨ ਦਾ ਆਵਾਮ ਜਿਹਨੂੰ ਮੈਂ ਬੇਨਤੀ ਕਰਦਾ ਕਿ ਭਾਈ ਮੋਦੀ ਨੇ ਕਿਹਾ ਜੇ ਹਾਂ ਤੁਸੀਂ ਰੋਟੀ ਖਾਓ ਜਾਂ ਗੋਲੀ ਖਾਓ, ਹਰ ਇੱਕ ਪਾਕਿਸਤਾਨ ਦਾ ਯੂਥ ਜਿਹੜਾ ਹੈ, ਜਿਹੜਾ ਬੱਚਾ ਬੱਚਾ ਹੈ, ਉਹ ਇਸ ਮੋਦੀ ਦਾ ਜਾ ਕੇ ਸੋਸ਼ਲ ਮੀਡੀਆ ਤੇ ਜਵਾਬ ਦੇਵੇ ਔਰ ਕਹੇ ਕਿ ਰੋਟੀ ਤੇ ਅੱਲਾ ਨੇ ਦਿੱਤੀ ਹੈ, ਗੋਲੀ ਦਾ ਜਵਾਬ ਅਸੀਂ ਗੋਲੀ ਨਾਲ ਦਿਆਂਗੇ। ਪਹਿਲਾਂ ਤੁਸੀਂ ਸਾਡੇ ਸਿੱਖ ਭਰਾਵਾਂ ਤੋਂ Punjab ਚੋਂ ਲੰਘ ਕੇ ਵਿਖਾਓ, ਅਸੀਂ ਇਹਨਾਂ ਦੇ ਹਿੰਦੁਸਤਾਨ ਦੀ ਫੌਜ ਦੀਆਂ ਲਾਸ਼ਾਂ ਦੇ ਢੇਰ ਲਾ ਦਾਂਗੇ, ਪਾਕਿਸਤਾਨ ਤੱਕ ਨਹੀਂ ਪਹੁੰਚਣ ਦਿਆਂਗੇ।
ਰਾਈਟ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਏ, Gurpatwant Pannu ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ। ਇੱਥੇ ਆਲਰੇਡੀ ਜਿਹੜਾ ਸਿੱਖ ਸੋਲਜਰਸ ਦੇ ਖਿਲਾਫ ਇੰਡੀਆ ਦੀ ਆਰਮੀ ਦੇ ਵਿੱਚ ਐਕਸ਼ਨ ਜਿਹੜਾ ਹੋਣਾ ਸਟਾਰਟ ਹੋ ਚੁੱਕਿਆ ਹੈ ਕਿ ਬਹੁਤ ਸਾਰੇ ਸਿੱਖ ਫੌਜੀਆਂ ਦੇ ਖਿਲਾਫ ਜਿਹੜਾ ਕੋਰਟ ਮਾਰਸ਼ਲ ਜਿਹੜਾ ਉਹ ਕੀਤਾ ਜਾਂਦਾ ਪਿਆ ਤੇ ਇਹ ਚੀਜ਼ ਜਿਹੜੀ ਹੈ ਇਹ ਸਾਫ਼ ਨਜ਼ਰ ਆਉਂਦੀ ਹੈ ਕਿ ਸਿੱਖਾਂ ਦੇ ਖਿਲਾਫ ਕਿੰਨਾ ਅਨਿਆਏ ਹੁੰਦਾ ਪਿਆ, ਭਾਵੇਂ ਉਹ ਫੌਜ ਹੈ, ਭਾਵੇਂ ਉਹ Punjab ਹੈ, ਕਿਤੇ ਵੀ ਹਰ ਥਾਂ 'ਤੇ ਸਿੱਖਾਂ ਨੂੰ ਇਹੋ ਜਿਹਾ ਸਲੂਕ ਜਿਹੜਾ ਫੇਸ ਕਰਨਾ ਪੈਂਦਾ ਪਿਆ ਕਿ ਜਿਹਦੀ ਕਿਤੇ ਮਿਸਾਲ ਨਹੀਂ ਲੱਭਦੀ। ਕਿ ਕਹਿੰਦੇ ਨੇ ਤੁਹਾਡੀ ਆਰਮੀ ਦੇ ਜਿਹੜੇ ਸੋਲਜਰ ਹੁੰਦੇ ਨੇ ਤੁਹਾਡਾ ਪ੍ਰਾਈਡ ਹੁੰਦੇ ਨੇ ਤੁਹਾਡੇ ਮੁਲਕ ਦੀ, ਕਿਉਂਕਿ ਉਹ ਹਿਫਾਜ਼ਤ ਕਰਦੇ ਨੇ ਤੇ ਉਹਨਾਂ ਦੀ ਇੱਕ ਰਿਸਪੈਕਟ ਹੁੰਦੀ ਹੈ, ਇੱਕ ਡਿਗਨਿਟੀ ਹੁੰਦੀ ਹੈ। ਤੁਸੀਂ ਐਵੇਂ ਕਿਸੇ ਦਾ ਮੂੰਹ ਚੁੱਕ ਕੇ ਕੋਰਟ ਮਾਰਸ਼ਲ ਨਹੀਂ ਕਰ ਸਕਦੇ, ਠੀਕ ਹੈ। ਅਗਰ ਇੱਥੇ ਕਿਸੇ ਨੇ ਲੜਨ ਤੋਂ ਇਨਕਾਰ ਕੀਤਾ, ਇਹਦਾ ਮਤਲਬ ਇਹ ਨਹੀਂ ਕਿ ਉਹ ਬਾਗੀ ਹੈ, ਬਗਾਵਤ ਕਰ ਗਿਆ ਤੇ ਮੁਲਕ ਦਾ ਵੀ ਦੁਸ਼ਮਣ ਹੈ, ਠੀਕ ਹੈ।
ਹਰ ਸਿੱਖ ਫੌਜੀ ਇੱਥੇ ਚਾਹੁੰਦਾ ਹੈ ਕਿ ਹਾਲਾਤ ਜਿਹੜੇ ਨੇ ਪੀਸਫੁਲ ਹੋਣ, ਹਾਲਾਤ ਨਾਰਮਲ ਹੋਣ, ਕਿਸੇ ਕਿਸਮ ਦੀ ਫਾਈਟ ਨਾ ਹੋਏ। ਤੇ ਕੀ ਪੀਸ ਨੂੰ ਪ੍ਰਮੋਟ ਕਰਨਾ, ਪੀਸ ਨੂੰ ਸਪੋਰਟ ਕਰਨਾ ਬਗਾਵਤ ਹੈ? ਬਗਾਵਤ ਦਾ ਐਲਾਨ ਹੈ? ਤੇ ਇਹ ਚੀਜ਼ ਜਿਹੜੀ ਹੈ ਬਿਲਕੁਲ ਗਲਤ ਹੈ ਕਿ ਸਿੱਖਾਂ ਦੇ ਖਿਲਾਫ ਐਨੇ ਸਖਤ ਕਿਸਮ ਦੇ ਐਕਸ਼ਨ ਲਏ ਜਾਂਦੇ ਪਏ ਨੇ। ਤੇ ਇੱਥੇ ਬਹੁਤ ਸਾਰੇ ਸਿੱਖਾਂ ਨੇ ਆਪਣਾ ਸੁਨੇਹਾ ਦੇਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਪਾਕਿਸਤਾਨ ਦੇ ਖਿਲਾਫ ਕਿਸੇ ਤੌਰ ਵੀ ਲੜਾਂਗੇ ਨਹੀਂ, ਬਲਕਿ ਅਸੀਂ ਪਾਕਿਸਤਾਨ ਦੀ ਫੌਜ ਦੇ ਨਾਲ ਰਲ ਕੇ ਇੰਡੀਆ ਦੇ ਖਿਲਾਫ ਜਿਹੜਾ ਅਸੀਂ ਲੜਨ ਨੂੰ ਤਿਆਰ ਹਾਂ। ਅਸੀਂ ਕਿਸੇ ਤੌਰ ਵੀ ਇੰਡੀਆ ਦੀ ਫੌਜ ਦੇ ਨਾਲ ਰਲ ਕੇ ਪਾਕਿਸਤਾਨ ਦੇ ਉੱਤੇ ਅਟੈਕ ਨਹੀਂ ਕਰਾਵਾਂਗੇ। ਇੱਥੇ ਜੀ gurpatwant singh pannu ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਕਿ ਮੋਦੀ ਹੋਏ, ਭਾਵੇਂ ਕਾਂਗਰਸ ਹੋਏ, ਬੀਜੇਪੀ ਹੋਏ, ਕੋਈ ਵੀ ਹੋਏ, ਇਹਨਾਂ ਨੇ ਹਮੇਸ਼ਾ ਪੰਜਾਬੀਆਂ ਦੇ ਨਾਲ ਪੰਜਾਬੀਆਂ ਦਾ ਜਿਨੋਸਾਈਡ ਕਰਨ ਨੂੰ ਸਪੋਰਟ ਕੀਤਾ। ਇੱਥੇ ਇਹਨਾਂ ਨੇ ਇੰਦਰਾ ਗਾਂਧੀ ਦੇ ਭਰਾ ਦੀ ਗੱਲ ਕੀਤੀ, ਜਿਹੜਾ ਖੁੱਲ੍ਹਮ ਡੁੱਲਾ ਜਿਹੜਾ ਨਾਈਨਟੀਨ ਏਟੀ ਫੋਰ 'ਚ ਹੋਣ ਵਾਲੇ ਜੈਨੋਸਾਈਡ ਨੂੰ ਡਿਫੈਂਡ ਕਰਦਾ ਰਿਹਾ ਅਤੇ ਅੱਜ ਵੀ ਉਹ ਚੀਜ਼ ਨੂੰ ਸਪੋਰਟ ਕਰਦਾ। ਅਤੇ ਇੱਥੇ ਤੁਸੀਂ ਇਹਨਾਂ ਦੀ ਮੈਂਟੈਲਿਟੀ ਅੰਡਰਸਟੈਂਡ ਕਰ ਸਕਦੇ ਹੋ। ਪੰਜਾਬੀਆਂ ਦੇ ਖਿਲਾਫ ਪੰਜਾਬੀਆਂ ਨੂੰ ਜਿਸ ਚੀਜ਼ ਦੀ ਸਜ਼ਾ ਲੱਭਦੀ ਪਈ ਹੈ, ਉਹ ਇਹ ਕਿ ਪੰਜਾਬੀ ਬਹੁਤ ਬਹਾਦਰ ਕੌਮ ਹੈ। ਪੰਜਾਬੀ ਆਪਣੀ ਜਾਨ ਨੂੰ ਜਿਹੜਾ ਜਾਨ ਦੀ ਪਰਵਾਹ ਨਹੀਂ ਕਰਦੇ, ਲੜਨ ਲਈ ਖਲੋ ਜਾਂਦੇ ਨੇ। ਤੇ ਇਹੀ ਵਜ੍ਹਾ ਹੈ ਕਿ ਮੋਦੀ ਤੇ ਮੋਦੀ ਦੇ ਜਿਹੜੇ ਜਿੰਨੇ ਵੀ ਟੱਟੂ ਬੱਟੂ ਤੇ ਹਵਾਰੀ ਨੇ, ਉਹ ਸਾਰਿਆਂ ਨੂੰ ਇਸ ਚੀਜ਼ ਦਾ ਡਰ ਹੈ ਕਿ ਇਹ ਸਿੱਖ ਕਿਤੇ ਸਾਡੇ ਕੋਲੋਂ ਇੰਡੀਆ ਦੇ ਜਿਹੜਾ ਟੋਟੇ ਟੋਟੇ ਨਾ ਕਰ ਦੇਣ, ਸਾਡੇ ਨਾਲ ਲੜਾਈ ਕਰਨ ਨੂੰ ਨਾ ਖਲੋ ਜਾਣ, ਠੀਕ ਹੈ। ਤੇ ਸਿੱਖਾਂ ਦਾ ਇੱਕ ਵਾਹਵਾ ਕਾਫੀ ਖੌਫ ਹੈ ਜਿਹੜਾ ਇੱਥੇ ਮੌਜੂਦ ਹੈ, ਜਿਹਦੀ ਵਜ੍ਹਾ ਤੋਂ ਕੰਟੀਨਿਊਸਲੀ ਤੁਸੀਂ ਵੇਖਦੇ ਪਏ ਹੋ ਕਿ ਪੰਜਾਬੀਆਂ ਦੇ ਖਿਲਾਫ ਜਿਹੜੇ ਨੇ ਇਹੋ ਜਿਹੇ ਐਕਸ਼ਨ ਲਏ ਜਾਂਦੇ ਪਏ ਨੇ ਕਿ ਡਾਇਰੈਕਟਲੀ ਧਮਕੀਆਂ ਵੀ ਲਾਈਆਂ ਜਾਂਦੀਆਂ ਪਈਆਂ ਨੇ ਪੰਜਾਬੀਆਂ ਨੂੰ, ਪੰਜਾਬੀ ਯੂਥ ਨੂੰ, ਪਾਕਿਸਤਾਨ ਦੀ ਯੂਥ ਨੂੰ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ, ਇਸ ਰਿਪੋਰਟ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।